ਪੇਸ਼ਕਾਰੀ ਜਿਹੜੀ ਹੈ ਨਿਹਾਇਤ ਹੀ ਵਧੀਆ ਸੀ। ਔਰ ਸਭ ਤੋਂ ਵੱਡੀ ਗੱਲ, ਜਿਸ ਥੀਮ ਨੂੰ ਲੈ ਕੇ, ਜਿਸ ਆਈਡੀਆ ਨੂੰ ਲੈ ਕੇ ਪੇਸ਼ ਕੀਤਾ ਗਿਆ ਔਰ ਇੱਕ ਪੂਰੀ ਲੜੀ ਦੇ ਵਿੱਚ ਪਰੋਇਆ ਗਿਆ, ਉਹ ਬੜੀ ਵੱਡੀ ਇੱਕ ਪੇਸ਼ਕਾਰੀ ਹੈ। ਔਰ ਅੱਜ ਕੱਲ੍ਹ ਦੇ ਸਮੇਂ ਦੀ ਲੋੜ ਹੈ। ਅੱਜ ਕੱਲ੍ਹ ਸਮੇਂ ਦੇ ਵਿੱਚ ਜੇ ਬੱਚੇ ਨੇ, ਉਹ ਆਪਣੀਆਂ ਕਦਰਾਂ ਕੀਮਤਾਂ, ਆਪਣੇ ਪਿਛੋਕੜ ਨੂੰ, ਮਾਪਿਆਂ ਨੂੰ, ਦਾਦੇ ਦਾਦੀਆਂ, ਨਾਨੇ ਨਾਨੀਆਂ ਨੂੰ ਭੁੱਲਦੇ ਜਾ ਰਹੇ ਆ। ਔਰ ਇਹ ਇੱਕ ਯਤਨ ਹੈ ਜਿਹੜਾ ਸੇਂਟ ਸੋਲਜਰ ਸਕੂਲ ਵੱਲੋਂ ਕੀਤਾ ਗਿਆ ਔਰ ਕੋਸ਼ਿਸ਼ ਹੈ ਕਿ ਸਾਡਾ ਯਤਨ ਜਿਹੜਾ ਹੈ ਸਾਰਥਕ ਹੋਏਗਾ ਔਰ ਇਹ ਚੰਗੇ ਨਤੀਜੇ ਸਾਹਮਣੇ ਆਉਣਗੇ। Thank you.
ਅੱਜ ਦੇ ਇਸ ਪ੍ਰੋਗਰਾਮ ਦਾ ਕਰਾਉਣ ਦਾ ਮਕਸਦ ਇਹ ਹੈ ਕਿ ਬੱਚੇ ਆਪਣੀਆਂ ਰੂਟਸ ਨਾਲ ਜੁੜੇ ਰਹਿਣ, ਕਿਉਂਕਿ ਬੱਚੇ ਜਿਹੜੇ ਆ ਅੱਜ ਕੱਲ੍ਹ ਮੋਬਾਈਲ ਨਾਲ ਬਿਜ਼ੀ ਹੋ ਗਏ ਆ ਔਰ ਕੋਈ ਵੀ ਜਿਹੜਾ ਪਰਿਵਾਰ ਉਹ ਸਾਂਝਾ ਪਰਿਵਾਰ ਨਹੀਂ ਰਹਿ ਗਿਆ, ਨਿਊਟਰਲ ਹੋ ਗਏ, ਸਾਰੇ ਆਪਣੇ ਆਪਣੇ ਕਮਰਿਆਂ 'ਚ ਬੈਠੇ ਰਹਿੰਦੇ ਆ। ਕੋਈ ਘਰ ਗੈਸਟ ਆਉਂਦਾ, ਉਹਨਾਂ ਨੂੰ ਪਤਾ ਨਹੀਂ ਸਾਡੇ ਘਰ ਕੋਈ ਗੈਸਟ ਆਇਆ। ਅਸੀਂ ਇਹੋ ਕੋਸ਼ਿਸ਼ ਕੀਤੀ ਹੈ ਸਮਝਾਉਣ ਦੀ ਕਿ ਜੋ ਤੁਹਾਡਾ ਵਿਰਸਾ ਹੈ ਉਹਨੂੰ ਤੁਸੀਂ ਸਾਂਭ ਕੇ ਰੱਖਣਾ ਹੈ ਔਰ ਆਪਣੇ ਦਾਦੇ, ਨਾਨੇ, ਨਾਨੀਆਂ ਦੇ ਨਾਲ ਜੋ ਤੁਸੀਂ ਬਾਤਾਂ ਕਦੀ ਵੀ ਨਹੀਂ ਸੁਣੀਆਂ, ਮੇਰੇ ਖਿਆਲ ਬੱਚਿਆਂ ਨੂੰ ਬਾਤਾਂ ਦਾ ਵੀ ਨਹੀਂ ਪਤਾ, ਉਹ ਚੀਜ਼ਾਂ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਬੱਚੇ ਅੱਜ ਸ਼ਾਇਦ ਘਰ ਜਾ ਕੇ ਆਪਣੇ ਦਾਦਾ ਜੀ ਨੂੰ ਪੁੱਛਣਗੇ ਕਿ ਮੈਂ ਵੀ ਬਾਤਾਂ ਸੁਣਨੀਆਂ ਨੇ। ਇਹ ਸੰਦੇਸ਼ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਬੱਚੇ ਮੇਬੀ ਇਸ ਚੀਜ਼ ਨੂੰ ਲੈ ਕੇ ਚੱਲਣਗੇ ਔਰ ਸਾਡੇ ਨਾਲ ਜੁੜਨਗੇ ਔਰ ਆਪਣੇ ਵਿਰਸੇ ਨੂੰ ਸਾਂਭਣਗੇ।
ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਦੇ ਵਿਹੜੇ ਵਿੱਚ ਆਏ ਹੋਏ ਸਾਰੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਸਕੂਲ ਨੂੰ ਕਵਰ ਕਰਨ ਆਏ ਹੋ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਦੇ ਕਿੰਡਰ ਗਾਰਡਨ ਪ੍ਰਾਇਮਰੀ ਵਿੰਗ ਦਾ ਪ੍ਰੋਗਰਾਮ ਹੈ ਔਰ ਇਹਦਾ ਜਿਹੜਾ ਥੀਮ ਹੈ, ਉਹ ਹੈ ਹਕੀਕਤ ਦਾ reality, which is the reality of Punjab. ਸਾਡਾ ਪੰਜਾਬ ਕਿਹੋ ਜਿਹਾ ਸੀਗਾ, ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਵਿਰਸਾ ਭੁੱਲ ਗਿਆ, ਉਹ ਵਿਖਾਉਣਾ ਚਾਹੁੰਦੇ ਹਾਂ। ਤੁਸੀਂ ਐਂਟਰ ਕੀਤੇ ਹੋ, ਬੱਚਿਆਂ ਨੇ ਫਿਜ਼ੀਕਲੀ ਬਣਾ ਕੇ ਰੱਖੇ ਆ ਕਿ ਪੁਰਾਣੇ ਸੰਦ ਕਿਹੋ ਜਿਹੇ ਸੀ, ਪੁਰਾਣੇ ਘਰ ਕਿਹੋ ਜਿਹੇ ਸੀ, ਪੁਰਾਣਾ ਸਾਡਾ ਬਾਲਣ ਦਾ ਢੰਗ ਕੀ ਸੀ, ਤੂੜੀ ਸਾਂਭਣ ਦਾ ਕੀ ਢੰਗ ਸੀ ਔਰ ਕੀ ਕੁਛ ਅਸੀਂ ਪੁਰਾਣੇ ਖੇਡਦੇ ਸੀਗੇ, ਉਹ ਸਾਰੀਆਂ ਚੀਜ਼ਾਂ ਬਾਹਰ ਤੁਸੀਂ ਵੇਖੀਆਂ। ਉਹੀ ਚੀਜ਼ਾਂ ਜਿਹੜੀਆਂ ਤੁਸੀਂ ਅੰਦਰ ਵੇਖਿਆ, ਅਸੀਂ ਬੱਚੇ ਰਿਪਰੈਜ਼ੈਂਟ ਕਰ ਰਹੇ ਆ ਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਮੋਬਾਈਲ ਤੇ ਲੱਗ ਗਈ, ਬੱਚੇ ਵੀ, ਮਾਂ ਪਿਓ ਵੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਸਮਝਾਈਏ ਕਿ ਦਾਦੇ ਦਾਦੀ ਦੀ ਗੱਲ ਸੁਣੋ, ਉਹਨਾਂ ਕੋਲ ਬਹਿ ਕੇ ਕਹਾਣੀਆਂ ਸੁਣੋ, ਉਹਨਾਂ ਨਾਲ ਟਾਈਮ ਬਤੀਤ ਕਰੋ ਮੋਬਾਈਲ ਨੂੰ ਛੱਡ ਕੇ, ਤਾਂ ਕਿ ਤੁਹਾਡੀ ਜਿਹੜੀ ਸਿਹਤ ਵੀ ਚੰਗੀ ਰਵੇ ਔਰ ਤੁਸੀਂ ਸਮਾਜ ਦੇ ਨਾਲ ਜੁੜੇ ਵੀ ਰਹੋ। ਇਹ ਸਾਡਾ ਅੱਜ ਦਾ ਜਿਹੜਾ ਸੀਰਸ਼ਕ ਸੀਗਾ ਔਰ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਿਆ ਜਾਵੇ। ਉਹ ਤੁਸੀਂ ਦੇਖਿਆ ਹੀ ਆ, ਬੱਚਿਆਂ ਦੀ ਪਰਫਾਰਮੈਂਸ ਤੋਂ ਖੁਦ ਗੈਸ ਕਰ ਸਕਦੇ ਹੋ ਕਿ ਬੱਚਿਆਂ ਨੇ ਉਹ ਜਿਹੜਾ ਪ੍ਰੋਗਰਾਮ ਆ ਕਿਸ ਤਰ੍ਹਾਂ ਰਿਪਰੈਜ਼ੈਂਟ ਕੀਤਾ। ਬਹੁਤ ਵਧੀਆ ਪ੍ਰੋਗਰਾਮ ਸੀਗਾ, ਤੇ ਸਾਰਾ ਹਾਲ ਭਰਿਆ ਹੈ ਔਰ ਕੋਈ ਉੱਠ ਕੇ ਨਹੀਂ ਜਾ ਰਿਹਾ ਇਸ ਕਰਕੇ ਕਿ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਬਹੁਤ ਵਧੀਆ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਅੱਜ ਦੇ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਚੀਫ ਗੈਸਟ ਸੀਗੇ, ਪ੍ਰਮੋਦ ਭਾਟੀਆ ਜੀ, ਸਾਡੇ ਭਾਈ ਜਸਪਿੰਦਰਪਾਲ ਸਿੰਘ ਜੀ MD ਨੇ ਮੀਠਾ ਸਕੂਲ ਦੇ, ਔਰ ਅਸੀਂ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚੜ੍ਹਾ ਰਹੇ ਹਾਂ ਔਰ ਇਹ ਮੈਸੇਜ ਦੇ ਰਹੇ ਹਾਂ ਕਿ ਜਿੱਥੇ ਪੰਜਾਬ ਨੂੰ ਕੁਆਲਿਟੀ ਐਜੂਕੇਸ਼ਨ ਦੀ ਲੋੜ ਆ, ਪੰਜਾਬ ਨੂੰ ਅੱਗੇ ਵਧਣ ਦੀ ਲੋੜ ਆ, ਪੰਜਾਬ ਚੋਂ ਨਸ਼ੇ ਦੂਰ ਕਰਨ ਦੀ ਲੋੜ ਆ, ਉਹਦੇ ਨਾਲ ਨਾਲ ਬੱਚਿਆਂ ਨੂੰ ਵਿਰਸੇ ਨਾਲ ਜੋੜਨ ਦੀ ਵੀ ਲੋੜ ਆ। ਸਾਡੇ ਬੱਚੇ ਵਿਰਸੇ ਨੂੰ ਟੁੱਟ ਰਹੇ ਆ। ਜਦੋਂ ਸਾਡੇ ਬੱਚੇ ਵਿਰਸੇ ਨਾਲ ਟੁੱਟ ਜਾਣਗੇ, ਆਹ ਜਿਹੜਾ ਨਸ਼ੇ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਾਂ ਹੋਰ ਜਿਹੜੀਆਂ ਪ੍ਰੋਬਲਮ ਨੇ, ਇਹ ਸਾਰੀਆਂ ਦੂਰ ਹੋ ਜਾਣਗੀਆਂ। ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖੀਏ ਔਰ ਸਾਰੇ ਧਰਮਾਂ ਦਾ ਅਸੀਂ ਐਡਵੇਂ ਦਿਖਾ ਰਹੇ ਹਾਂ ਕਿ ਪੰਜਾਬ ਹੈ, ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਇੱਕੋ ਜਿਹੇ ਆ, ਕਿਸੇ 'ਚ ਕੋਈ ਭੇਦਭਾਵ ਨਹੀਂ ਹੈ। ਇਹ ਗੁਰੂ ਨਾਨਕ ਦੀ ਧਰਤੀ ਹੈ ਔਰ ਸਾਰੇ ਏਕਤਾ ਦਾ ਇੱਥੇ ਸੰਦੇਸ਼ ਮਿਲਦਾ ਹੈ। ਆਓ ਸਾਰੇ ਇਕੱਠੇ ਹੋ ਕੇ ਰਹੀਏ ਔਰ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ।
ਇਹ ਤਸਵੀਰਾਂ ਦਿਖਾਉਣ ਦਾ ਕੀ ਮਕਸਦ ਹੈ ਜੀ?
ਇਹਦਾ ਮਕਸਦ ਇਹ ਹੈ ਕਿ ਸਾਰੇ ਬੱਚਿਆਂ ਨੂੰ ਜੋੜੀਏ ਅਸੀਂ। ਸਾਡੇ ਬੱਚੇ ਜਿਹੜੇ ਆ ਉਹ ਸਿੱਖਣ ਇਹ ਗੱਲ ਕਿ ਸਾਡੇ ਜਿਹੜੀ ਪੇਰੈਂਟੇਜ ਸੀਗੀ ਉਹ ਕਿਹੋ ਜਿਹੀ ਸੀ, ਕਿਸ ਤਰ੍ਹਾਂ ਦਾਦੀ ਦੀ ਦਾਦੇ ਦੇ ਜਿਹੜੇ ਆ ਉਹ ਨਾਲ ਰਹਿੰਦੇ ਸੀਗੇ ਔਰ ਸਾਰਾ ਪਰਿਵਾਰ ਇੱਕ ਛੱਤ ਥੱਲੇ ਰਹਿੰਦਾ ਸੀਗਾ। ਅੱਜ ਉਹ ਜਿਹੜੀ ਛੱਤ ਆ ਉਹ ਟੁੱਟ ਗਈ ਆ, ਇਕੱਲਾ ਇਕੱਲਾ ਅਸੀਂ ਰਹਿੰਦੇ ਹਾਂ। ਬੱਚਾ ਸਾਡੇ ਜਿਹੜੇ ਆ ਉਹ ਬੱਚੇ ਨੂੰ ਮਾਂ ਪਿਓ ਦਾ, ਦਾਦੀ ਦਾਦੇ ਦਾ ਹੋਰ ਪਤਾ ਨਹੀਂ ਇਹ, ਔਰ ਇਹਦਾ ਹੀ ਰਿਜ਼ਲਟ ਹੈ ਕਿ ਅੱਜ ਜਿਹੜੇ ਓਲਡ ਏਜ ਹੋਮ ਆ ਉਹ ਭਰੇ ਪਏ ਆ। ਸਾਡੇ ਬਜ਼ੁਰਗਾਂ ਦੀ ਘਰਾਂ ਵਿੱਚ ਸਿਹਤ ਦੀ ਸੰਭਾਲ ਨਹੀਂ ਹੁੰਦੀ, ਉਹ ਕੋਈ ਸਾਂਭਦਾ ਨਹੀਂ, ਕਿਉਂਕਿ ਅਸੀਂ ਆਪਣੇ ਵਿਰਸੇ ਨੂੰ ਟੁੱਟ ਗਏ ਹਾਂ। ਕੋਈ ਪੁਰਾਣੇ ਸਮੇਂ ਕਦੀ ਸੁਣਿਆ ਨਹੀਂ ਸੀਗਾ ਕਿ ਕੋਈ ਘਰ ਦਾ ਬਜ਼ੁਰਗ ਜਿਹੜਾ ਕੋਈ ਓਲਡ ਹੋਮ ਜਾਵੇ। ਅੱਜ ਓਲਡ ਹੋਮ ਭਰੇ ਆ, ਇਸੇ ਕਰਕੇ ਭਰੇ ਆ।